ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਸੂਣ ਵਾਲੀ, ਠੀਕ ਹੈ ਜੀ, ਲੀਲੀ ਰਾਵੀ। ਤੇ ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਵਾ, ਰੇਟ ਵੀ ਬਾਈ ਨੇ ਦੱਸਤਾ, ਠੀਕ ਹੈ ਜੀ। ਤੇ ਇੱਕ ਹੈਗੀ ਤੋਕੜ ਗੱਭਣ, 7 ਲੀਟਰ ਦੁੱਧ ਦੱਸਦਾ ਬਾਈ, ਤੇ ਮਗਰ ਹੈਗੀ ਕੱਟੀ। ਬਾਈ ਕਹਿੰਦਾ ਚਾਟ ਤੇ ਵੀ ਮਿਲ ਪਾਉਂਦੀ ਆ ਤੇ ਠੀਕ ਹੈ ਜੀ, ਕੱਟੀ ਤੇ ਵੀ ਮਿਲ ਪਾਉਂਦੀ ਆ। ਝੋਟੀਆਂ ਦੋਨੇ ਤੇ ਉਹ ਦੂਜੇ ਸੂਏ ਸੂਣਾ ਤੇ ਦਿਨ ਹੈਗਾ 10 ਤੇ ਬਾਕੀ ਆ, ਠੀਕ ਹੈ ਜੀ। ਚੈੱਕ ਕਰ ਸਕਦੇ ਭਰਾ। ਲਓ ਜੀ, ਅੱਖਾਂ ਲੀਲੀਆਂ ਚਿੱਟੀਆਂ। ਲਓ ਜੀ, ਰੇਟ ਭਰਾ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ। ਅੱਗੇ ਵੀ ਆਪਾਂ ਵੀਡੀਓ ਬਣਾਈਆਂ, ਨਾਲ ਦੀ ਨਾਲ ਬਾਈ ਦੇ ਪਸ਼ੂ ਸੇਲ ਹੋ ਜਾਂਦੇ ਆ, ਠੀਕ ਹੈ ਜੀ। ਤੋਕੜ ਗੱਭਣ ਵੀ ਜੇ ਕਿਸੇ ਭਰਾ ਦੇ ਬਹੁਤ ਹੀ ਡਿਮਾਂਡ ਸੀ ਵੀ ਤੋਕੜ ਗੱਭਣ ਲੈਣੀ ਹੈ, ਤੇ ਮਗਰ ਵੀ ਬੱਚਾ ਸੋਹਣਾ ਕੱਟੀ ਆ, ਠੀਕ ਹੈ ਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਕੱਟੀ ਦਾ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰਦਿਆ ਕਰੋ ਯਾਰ, ਠੀਕ ਹੈ ਨਾ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। Okay, bye.